Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਘਰੇਲੂ ਕਲੇਸ਼ ਨੂੰ ਲੈ ਕੇ ਜਵਾਈ ਵੱਲੋਂ ਆਪਣੇ ਸੋਹਰਾ ਪਰਿਵਾਰ ਉੱਤੇ ਕੀਤਾ ਜਾਨਲੇਵਾ ਹਮਲਾ। ਮਾਮਲਾ ਹੈ ਕਾਦੀਆਂ ਦੇ ਪਿੰਡ ਕੋਟਾ ਦਾ। ਪੀੜਤ ਬਲਵਿੰਦਰ ਸਿੰਘ ਅਤੇ ਮਨਪ੍ਰੀਤ ਕੌਰ ਨੇ ਦੱਸਿਆ ਕਿ ਮੇਰਾ ਵਿਆਹ ਪਿੰਡ ਲੂਣਾ ਬਰਕਤਾਂ ਹੋਇਆ ਸੀ ਅਤੇ ਮੇਰੇ ਦੋ ਬੱਚੇ ਵੀ ਹਨ। ਮੇਰਾ ਪਤੀ ਨਸ਼ੇ ਦਾ ਆਦੀ ਹੈ ਅਤੇ ਉਹ ਮੇਰੀ ਮਾਰਕੁੱਟ ਕਰਦਾ ਹੈ, ਜਿਸ ਤੋਂ ਦੁਖੀ ਹੋ ਕੇ ਮੈਂ ਆਪਣੇ ਪੇਕੇ ਘਰ ਰਹਿ ਰਹੀ ਹਾਂ। ਬੀਤੀ 4 ਸਤੰਬਰ ਨੂੰ ਮੇਰੇ ਪਤੀ ਵੱਲੋਂ ਆਪਣੇ ਪਰਿਵਾਰ ਅਤੇ ਕੁਝ ਅਣਪਛਾਤਿਆਂ ਨੂੰ ਨਾਲ ਲੈ ਕੇ ਰਾਤ 11 ਵਜੇ ਮੇਰੇ ਚਾਚੇ ਦੇ ਘਰ ਉੱਤੇ ਹਮਲਾ ਕਰ ਦਿੱਤਾ ਗਿਆ ਅਤੇ ਮੇਰੇ ਚਾਚੇ ਅਤੇ ਭਰਾ ਨੂੰ ਤੇਜ਼ਧਾਰ ਹਥਿਆਰ ਨਾਲ ਬੁਰੀ ਤਰ੍ਹਾਂ ਵੱਢਿਆ ਗਿਆ। ਜਾਂਦੇ ਹੋਏ ਉਹ ਘਰ ਦੇ ਵਿੱਚ ਪਏ ਪੈਸੇ ਅਤੇ ਗਹਿਣੇ ਵੀ ਲੁੱਟ ਕੇ ਲੈ ਗਏ। ਪਿੰਡ ਵਾਲਿਆਂ ਵੱਲੋਂ ਮੇਰੇ ਚਾਚੇ ਤੇ ਭਰਾ ਨੂੰ ਕਾਨੂੰਵਾਨ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ, ਪਰ ਹਾਲਤ ਨਾਜ਼ੁਕ ਦੇਖਦੇ ਹੋਏ ਉਹਨਾਂ ਵੱਲੋਂ ਗੁਰਦਾਸਪੁਰ ਰੈਫਰ ਕਰ ਦਿੱਤਾ ਗਿਆ। ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ ਅਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉੱਥੇ ਹੀ ਪਿੰਡ ਕੁਟਾਨ ਦੇ ਵਾਸੀ ਜੋਗਾ ਸਿੰਘ, ਜੁਗਰਾਜ ਸਿੰਘ ਨੇ ਕਿਹਾ ਕਿ ਅਜਿਹੀ ਵਾਰਦਾਤ ਸਾਡੇ ਪਿੰਡ ਵਿੱਚ ਪਹਿਲੀ ਵਾਰ ਹੋਈ ਹੈ, ਜਿਸ ਨਾਲ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਪਿੰਡ ਵਾਸੀਆਂ ਵੱਲੋਂ ਮੰਗ ਕੀਤੀ ਗਈ ਕਿ ਦੋਸ਼ੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ। ਉੱਥੇ ਹੀ ਲੂਣਾ ਬਰਕਤਾਂ ਤੋਂ ਦੂਜੀ ਧਿਰ ਦੇ ਸਾਬਕਾ ਸਰਪੰਚ ਭਗਤ ਸਿੰਘ ਅਤੇ ਬਘੇਲ ਸਿੰਘ ਨੇ ਕਿਹਾ ਕਿ ਉਸ ਪਰਿਵਾਰ ਉੱਤੇ ਹੋਏ ਹਮਲੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਅਸੀਂ ਕੋਈ ਹਮਲਾ ਨਹੀਂ ਕੀਤਾ, ਪਰਿਵਾਰ ਵੱਲੋਂ ਸਾਡੇ ਉੱਤੇ ਝੂਠੇ ਦੋਸ਼ ਲਗਾਏ ਜਾ ਰਹੇ ਹਨ। ਉਹਨਾਂ ਕਿਹਾ ਕਿ ਜਿਨ੍ਹਾਂ ਵੱਲੋਂ ਵੀ ਉਸ ਪਰਿਵਾਰ ਉੱਤੇ ਹਮਲਾ ਕੀਤਾ ਗਿਆ ਹੈ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਪਰ ਕਿਸੇ ਤੇ ਵੀ ਝੂਠਾ ਪਰਚਾ ਨਹੀਂ ਹੋਣਾ ਚਾਹੀਦਾ। ਨਾਲ ਹੀ ਉਹਨਾਂ ਕਿਹਾ ਕਿ ਮਿਹਰ ਸਿੰਘ ਜੋ ਕਿ ਪਿੰਡ ਕੁਟਾਨ ਵਿਆਹਿਆ ਹੋਇਆ ਹੈ, ਪਰਿਵਾਰ ਵੱਲੋਂ ਮਿਹਰ ਸਿੰਘ ਨੂੰ ਬੇਦਖਲ ਕੀਤਾ ਹੋਇਆ ਹੈ। ਜਦੋਂ ਇਸ ਮਾਮਲੇ ਬਾਰੇ ਕਾਨੂੰਵਾਨ ਦੇ ਥਾਣਾ ਮੁਖੀ ਗੁਰਨਾਮ ਸਿੰਘ ਨਾਲ ਫੋਨ ਰਾਹੀਂ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਪੀੜਤ ਪਰਿਵਾਰ ਦੇ ਬਿਆਨ ਲੈ ਲਏ ਹਨ, ਤਫਤੀਸ਼ ਦੇ ਵਿੱਚ ਜੋ ਵੀ ਤੱਥ ਸਾਹਮਣੇ ਆਣਗੇ ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਦੇਖੋ ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੋਗਾ ਸਿੰਘ।
ਕਿਹੜਾ ਪਿੰਡ ਹੈ?
ਕੂਟਾਂ।
ਮਸਲਾ ਕੀ ਹੋਇਆ?
ਮਸਲਾ ਵੀ ਇਹ ਹੋਇਆ ਵੀ ਇਹਨਾਂ ਦਾ ਕੋਈ ਆਪਸ ਵਿੱਚ ਝਗੜਾ ਹੈਗਾ ਮਾੜਾ ਮੋਟਾ, ਤੇ ਰਾਤ ਦੇ 11 ਵਜੇ ਕੰਧਾਂ ਕੋਠੇ ਟੱਪ ਕੇ ਤੇ ਆਣ ਕੇ ਤੇ ਵੱਢ ਟੁੱਕ ਕੀਤੀ ਇਹਨਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਜਿਹੜਾ ਇਹਨਾਂ ਫੈਲਾਇਆ ਜ਼ਿਆਦਾ ਜੀ।
ਕਿਹਨਾਂ ਨੇ ਕੀਤੀ?
ਇਹ ਜੀ ਹੈਗੇ ਆ ਬੰਦੇ ਇਹਨਾਂ ਦੇ ਕੁੜਮੀ ਲੱਗਦੇ ਆ, ਮਤਲਬ ਜਵਾਈ ਆ ਇਹਨਾਂ ਦਾ ਤੇ ਇੱਕ ਭਰਾ ਸੀ ਜਵਾਈ ਦੇ, ਬਾਕੀ ਨਾਲ ਉਹਨਾਂ ਦੇ ਹੋਰ ਮੁੰਡੇ ਪਤਾ ਨਹੀਂ ਕਿੰਨੇ ਕੁ ਦੇ, 12 ਜਣੇ ਸੀ। ਹਾਂਜੀ।
ਤੇ ਕਿੰਨੇ ਜਣਾ ਸੱਟਾਂ ਲੱਗੀਆਂ?
ਸੱਟਾਂ ਲੱਗੀਆਂ ਦੋਵਾਂ ਜਾਣਿਆਂ ਨੂੰ ਜ਼ਿਆਦਾ।
ਇੱਕ ਤੇ ਮੁੰਡੇ ਦਾ ਸਿਰ ਪਾੜਿਆ ਤੇ ਦੂਜਾ ਬੁੱਢੇ ਦੀ ਲੱਤ ਵੱਢਤੀ ਆ ਤੇ ਮੁੰਡੇ ਦੀ ਬਾਂਹ ਵੀ ਵੱਢੀ ਆ, ਬਾਂਹ ਤੇ ਵੀ ਟਾਂਕੇ ਲੱਗੇ ਆ ਤੇ ਮੁੰਡੇ ਦੇ ਸਿਰ 'ਤੇ 12 ਟਾਂਕੇ ਲੱਗੇ ਆ। ਉਹ ਵੀ ਬਾਰੀਆਂ ਬੂਰੀਆਂ ਤੋੜੀਆਂ ਇਹਨਾਂ ਨੇ, ਇਸ ਕਮਰੇ 'ਚ ਵੜ ਗਏ ਆ ਜੀ ਸਾਰੇ, ਇਸ ਕਮਰੇ 'ਚ ਵੜ ਕੇ ਮੁੜ ਕੇ ਸਾਰੇ ਬਾਰੀਆਂ ਬੂਰੀਆਂ ਭੰਨ ਕੇ ਤੇ ਲੁੱਟ ਖੋਹ ਵੀ ਕੀਤੀ ਆ।
ਤੇ ਕਿਸ ਤਰ੍ਹਾਂ ਮਾਹੌਲ ਕਹਿੰਦੇ ਪਿੰਡ 'ਚ?
ਮਾਹੌਲ ਤੇ ਬਹੁਤ ਇਸ ਹਿਸਾਬ ਨਾਲ ਜੀ ਗੰਦਾ ਹੀ ਮਾਹੌਲ ਆ ਜੀ, ਇੱਕ ਹੋਰ ਵੀ ਕਿਸੇ ਨਾਲ ਹੋ ਸਕਦਾ ਜੀ, ਅੱਜ ਇਹਨਾਂ ਨਾਲ ਕਰਕੇ ਗਏ ਆ ਤੇ।
ਇਹਨਾਂ ਦੀ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ?
ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਅਸੀਂ ਤਾਂ ਕਹਿੰਦੇ ਇਹਨਾਂ ਨੂੰ ਜੋ ਆ ਇਨਸਾਫ ਮਿਲਣਾ ਚਾਹੀਦਾ।
ਕਾਰਵਾਈ ਹੋਣੀ ਚਾਹੀਦੀ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ। ਮੇਰੇ ਪਿੰਡ ਕੂਟਾ। ਇਹ ਜੋ ਸਾਡੇ ਪਿੰਡ 'ਚ ਵਾਰਦਾਤ ਹੋਈ ਆ, ਇਹ ਪਿੰਡ 'ਚ ਪਹਿਲੀ ਵਾਰ ਹੀ ਇਹੋ ਜਿਹਾ ਵਾਕਾ ਹੋਇਆ। ਬਾਹਰੋਂ ਪਿੰਡ 'ਚ ਇਦਾਂ ਬੰਦੇ ਆਣ ਕੇ ਪਏ, ਇਹਨਾਂ ਨੇ ਪਿੰਡ ਦੇ ਵਿੱਚ ਬਹੁਤ ਹੀ ਦਹਿਸ਼ਤ ਦਾ ਮਾਹੌਲ ਬਣਾਤਾ। ਲੁੱਟ ਖਸੁੱਟ ਵੀ ਕੀਤੀ ਆ, ਸੱਟਾਂ ਲਾਈਆਂ, ਬਹੁਤ ਮਾੜਾ ਕੰਮ ਹੋਇਆ। ਇਹਦੀ ਸਾਨੂੰ ਮਤਲਬ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਇਹ ਗਰੀਬ ਪਰਿਵਾਰ ਆ, ਇਹਨਾਂ ਦੀ ਸਾਰਾ ਪਿੰਡ ਅਸੀਂ ਇਹਨਾਂ ਦੀ ਸਪੋਰਟ ਕਰਦੇ ਹਾਂ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਕੀ ਗੱਲ?
ਮੈਂ ਮਤਲਬ ਕਿ ਫੱਤੂ ਬਰਕਤਾ ਪਿੰਡ ਵਿੱਚ ਵਿਆਹੀ ਹਾਂ ਮੇਹਰ ਸਿੰਘ ਦੇ ਨਾਲ, ਜੋ ਕਿ ਕੁੱਟਮਾਰ ਵਗੈਰਾ ਕਾਫੀ ਕਰਦੇ ਰਹੇ, ਨਸ਼ੇ ਦੇ ਆਦੀ ਆ। ਕਿ ਘਰ ਵੀ ਬਹੁਤ ਧਮਕੀਆਂ ਧਮਕੀਆਂ ਵਗੈਰਾ ਦਿੰਦੇ ਰਹੇ ਆ, ਕਿ ਜੋ ਨਸ਼ਾ ਵੇਚਦੇ ਵੀ ਆ, ਕਰਦੇ ਵੀ ਆ। ਤੇ ਮੈਂ ਮਤਲਬ ਕਿ ਆਪਣੇ ਚਾਚਾ ਜੀ ਦੇ ਕੋਲ ਰਹਿੰਦੀ ਸੀਗੀ ਤੇ ਉੱਥੇ ਮਤਲਬ ਕਿ ਪਹਿਲੇ ਮਤਲਬ ਕਿ ਸੈਂਟਰ ਸੀਗੇ, ਤੇ ਉਸ ਤੋਂ ਬਾਅਦ ਇਹ ਜਦੋਂ ਸੈਂਟਰ ਚੋਂ ਛੁੱਟੇ ਆ ਤੇ ਮਤਲਬ ਕਿ ਮੁੰਡੇ ਮੰਡੇ ਲੈ ਕੇ ਸਾਡੇ ਘਰੇ ਪਏ ਆ, ਕੁੱਟਮਾਰ ਕੀਤੀ ਉਹਨਾਂ ਨੇ, ਚਾਚਾ ਜੀ ਦੇ ਨਾਲ ਵੀ ਕੀਤੀ ਆ, ਮੇਰੇ ਭਰਾ ਦੇ ਨਾਲ ਵੀ ਕੀਤੀ ਆ, ਕਿ ਮੈਨੂੰ ਕੁੱਟਮਾਰ ਕਰਦੇ ਰਹੇ ਆ, ਕਿ ਮੈਨੂੰ ਘਰੋਂ ਚੁੱਕਣ ਦੀ ਕੋਸ਼ਿਸ਼ ਵੀ ਕੀਤੀ ਆ ਉਹਨਾਂ ਨੇ, ਕਿ ਜੋ ਕਿ ਮੇਰੇ ਦੋ ਬੱਚੇ ਵੀ ਆ।
ਕੋਈ ਲੁੱਟ ਖੋਹ ਵੀ ਕਰਕੇ ਗਏ ਆ?
ਹਾਂਜੀ, ਮਤਲਬ ਕਿ ਸਾਰੀ ਤਲਾਸ਼ੀ ਕਰਕੇ ਗਏ ਆ, ਬੈੱਡ ਜੋ ਵੀ ਆ, ਅਲਮਾਰੀ ਆ, ਸਾਰਾ ਮਤਲਬ ਕਿ ਤਲਾਸ਼ੀ ਕਰਕੇ ਗਏ ਆ ਸਾਰੀ। ਜੀ, ਪਾਪਾ ਨੂੰ ਵੀ ਧਮਕੀਆਂ ਦਿੰਦੇ ਰਹੇ ਆ, ਕਿਉਂਕਿ ਹੁਣ ਮੇਰੇ ਪਾਪਾ ਵੀ ਇਹਨਾਂ ਤੋਂ ਡਰਦੇ ਲੁਕਦੇ ਫਿਰਦੇ ਆ, ਹੁਣ ਉਹਨਾਂ ਦਾ ਵੀ ਨਹੀਂ ਪਤਾ ਹੈਗਾ ਕਿ ਉਹ ਹੈਗੇ ਕਿੱਥੇ ਆ।
ਤੇ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੀ ਹੈ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਬਹੁਤ ਤੰਗ ਕੀਤਾ ਪਿਆ ਇਹਨਾਂ ਨੇ। ਤੇ ਜੋ ਵੀ ਹੈ, ਇੱਕ ਮੇਰਾ ਜੇਠ ਸੀਗਾ, ਘਰ ਆ ਕੇ ਤੇ ਮੇਰੇ ਘਰ ਵਾਲਾ ਵੀ ਨਾਲ ਸੀਗਾ, ਜੇਠ ਸੀਗਾ ਨਾਲ, ਸਹੁਰਾ ਸੀਗਾ ਨਾਲ, ਇੱਕ ਮੁੰਡਾ ਵਿੱਚ ਦਿਲਪ੍ਰੀਤ ਵੀ ਸੀਗਾ, ਕਿ ਉਹਨਾਂ ਨੂੰ ਜਾਣਦੀ ਕਿ ਕਾਫੀ ਵਾਰ ਘਰ ਵੀ ਵਾਰਦਾਤਾਂ ਕਰਦੇ ਰਹੇ ਆ, ਕਿ ਸਾਡੇ ਨਾਲ ਹੀ ਨਹੀਂ, ਲੋਕਾਂ ਨਾਲ, ਕਾਫੀ ਲੋਕਾਂ ਨਾਲ ਹੁੰਦੀਆਂ ਰਹੀਆਂ, ਕਿ ਬਦਮਾਸ਼ ਨੇ, ਪਹਿਲੇ ਵੀ ਬਦਮਾਸ਼ ਰਹੇ ਆ। ਤੇ ਸਾਨੂੰ ਮਤਲਬ ਕਿ ਦੋ ਬੰਦਿਆਂ ਤੇ ਹੋਰ ਸ਼ੱਕ ਆ, ਕਿਉਂਕਿ ਉਹਨਾਂ ਦੇ ਨਾਲ ਪੱਕੇ ਤੌਰ ਤੇ ਲੜਾਈ ਝਗੜੇ ਵਿੱਚ ਰਹਿੰਦੇ ਰਹੇ ਆ। ਉਹ ਬੱਚੇ ਨੇ, ਇੱਕ ਬੇਟੀ ਆ, ਇੱਕ ਬੇਟਾ ਹੈ।
ਤੇ ਉਹਨਾਂ ਦੀ ਦੇਖਭਾਲ ਕੌਣ ਕਰੇਗਾ?
ਉਹਨਾਂ ਦੀ ਦੇਖਭਾਲ ਹੁਣ ਅਸੀਂ ਕਰਾਂਗੇ, ਕਿ ਹੁਣ ਤਾਂ ਉਹ ਇੱਥੇ ਹੈ ਨਹੀਂ, ਕਿਉਂਕਿ ਜਦੋਂ ਕੁੱਟਮਾਰ ਹੋਈ ਹੈ, ਜ਼ਿਆਦਾ ਸੀਰੀਅਸ ਹੋ ਗਈ, ਤੇ ਇਸ ਕਰਕੇ ਅਸੀਂ ਹਸਪੀਟਲ ਵਗੈਰਾ ਚਲ ਗਏ। ਮਗਰੋਂ ਬੱਚਿਆਂ ਦਾ ਕੋਈ ਅਤਾ ਪਤਾ ਨਹੀਂ ਗਾ। ਤੇ ਬੱਚੇ ਬਾਅਦ ਚ ਡੈਡੀ ਆ ਕੇ ਕਿਤੋਂ ਵੀ ਲਾ ਕੇ ਲੈ ਕੇ ਗਏ ਆ। ਹੁਣ ਉਹਨਾਂ ਦਾ ਵੀ ਕੋਈ ਪਤਾ ਨਹੀਂ, ਕੋਈ ਫੋਨ ਨਹੀਂ, ਕੋਈ ਕਾਲ ਨਹੀਂ, ਕੁਛ ਨਹੀਂ ਆਇਆ।
ਮੰਗ ਹੈ ਜੀ ਤੁਹਾਡੀ ਸਜ਼ਾ?
ਸਾਡੀ ਇਹੀ ਮੰਗ ਹੈ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹ ਅੱਜ ਸਾਡੇ ਨਾਲ ਕੁਛ ਹੋਇਆ, ਕਿਉਂਕਿ ਅੱਗੇ ਵੀ ਕੁਛ ਨਾ ਕੁਛ ਕਰ ਸਕਦੇ ਆ।
ਬਲਵਿੰਦਰ ਸਿੰਘ ਜੀ।
ਕੀ ਮਸਲਾ ਕੀ ਹੋਇਆ ਤੁਹਾਡੇ ਘਰ ਨੂੰ?
ਸਰ, ਸਾਡੀ ਨਾ ਚਾਚੇ ਦੀ ਕੁੜੀ ਭੈਣ ਹੀ ਆ ਸਾਡੀ, ਬੇਟ ਇਲਾਕੇ 'ਚ ਬਰਕਤੀ ਵਿਆਹੀ ਹੋਈ ਸੀ। ਤੋ ਮੁੰਡਾ ਉਹ ਕਰਦਾ ਸੀਗਾ ਨਸ਼ੇ, ਇਹਨੂੰ ਮਾਰਦਾ ਕੁੱਟਦਾ ਸੀਗਾ। ਇਹ ਵਿਚਾਰੀ ਘਰੋਂ ਚਲ ਜਾਂਦੀ ਸੀਗੀ, ਇਹ ਸਾਡੇ ਕੋਲ ਆ ਕੇ ਰਹਿਣ ਲੱਗ ਪਈ। ਉਹਨਾਂ ਨੇ ਮੁੰਡੇ ਨੂੰ ਫਿਰ ਕੈਂਪ 'ਚ ਭਰਤੀ ਕਰਾਤਾ। ਮੁੰਡਾ ਜਦੋਂ ਭਰਤੀ ਹੋ ਕੇ ਆਇਆ ਕੈਂਪ 'ਚੋਂ 2 ਮਹੀਨੇ ਬਾਅਦ, ਆਉਂਦਿਆਂ ਉਹਨੇ ਸਾਡੇ ਪਿੰਡ ਕੂੰਟੀ ਆਇਆ, ਆ ਕੇ ਦੋ ਚੱਕਰ ਲਗਾਏ, ਵੇਖਿਆ ਵੀ ਕੀ ਹਿਸਾਬ ਕਿਤਾਬ ਆ। ਤੀਜੇ ਦਿਨ ਆਣ ਕੇ 4 ਤਰੀਕ ਨੂੰ ਰਾਤ ਨੂੰ 11 ਵਜੇ ਕੰਧਾਂ ਟੱਪ ਕੇ, ਨਾਲ 12-13 ਜਾਣੇ ਸੀ ਉਹਦੇ, ਇੱਕ ਮਿਹਰ ਸਿੰਘ ਸੀਗਾ, ਇੱਕ ਇਹਦਾ ਭਰਾ ਸੀਗਾ ਬਘੇਲ ਸਿੰਘ, ਇੱਕ ਇਹਨਾਂ ਦਾ ਫਾਦਰ ਸੀਗਾ, ਡੈਡੀ ਇਹਨਾਂ ਦਾ ਬਘੇਲ ਸਿੰਘ ਉਹਨਾਂ ਦਾ। ਆਉਂਦਿਆਂ ਸਾਡਾ ਗੇਟ ਤੋੜਿਆ, ਆ ਕੇ ਅੰਦਰ ਵੜੇ, ਡੈਡੀ ਅੰਦਰ ਲੰਮੇ ਪਿਆ ਸੀਗਾ। ਆਉਂਦਿਆਂ ਹੀ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ। ਪਹਿਲੋਂ ਡੈਡੀ ਦੇ ਗੋਡੇ ਤੇ ਮਾਰਿਆ ਦਾਤਰ। ਜਦੋਂ ਉਹਨਾਂ ਨੇ ਰੌਲਾ ਪਾਇਆ, ਬੰਦੇ ਪੈ ਗਏ, ਫਿਰ ਮੈਂ ਬਾਹਰ ਭੱਜਿਆ, ਮੇਰੇ ਸਿਰ 'ਤੇ ਦਾਤਰ ਮਾਰਿਆ, ਬਾਹਾਂ ਤੇ ਦਾਤਰ ਮਾਰੇ, ਬੇਰਹਿਮੀ ਨਾਲ ਕੁੱਟਮਾਰ ਕੀਤੀ ਜੀ। ਪੂਰੀ ਤਸੱਲੀ ਕਰਕੇ ਫੇਰ ਗਏ। ਸਾਡਾ ਦਰਵਾਜ਼ਾ ਭੰਨਿਆ ਅੰਦਰ ਵਾਲਾ, ਬੱਚੇ ਬੈੱਡ ਵੇਲੇ ਲੁੱਕ ਲੱਕ ਕੇ ਜਾਨ ਬਚਾਈ, ਅਲਮਾਰੀ ਫੋਲੀ, ਸਾਡਾ ਸੋਨਾ ਤੇ ਸਾਡੇ ਪੈਸੇ ਸੀਗੇ 50,000 ਰੁਪਇਆ ਨਗਦੀ, ਅਸੀਂ ਮੱਝ ਲੈਣ ਲਈ ਲਿਆ ਸੀਗਾ ਕਿਸੇ ਕੋਲੋਂ, ਉਹ ਸਾਰਾ ਲੁੱਟ ਖੋਹ ਕਰਕੇ ਨਿਕਲ ਗਏ, ਸਾਨੂੰ ਅੰਦਰ ਬੰਦ ਕਰ ਗਏ। ਫਿਰ ਪਿੰਡ ਵਾਲਿਆਂ ਆ ਕੇ ਦਰਵਾਜ਼ਾ ਖੋਲ੍ਹ ਕੇ ਸਾਨੂੰ ਬਾਹਰ ਕੱਢਿਆ ਜੀ। ਇਹਨਾਂ ਤੇ ਜੀ ਅਸੀਂ ਕਹਿੰਦੇ ਆ ਵੀ ਸਦਾ ਵਾਸਤੇ ਅੰਦਰ ਜਾਣ ਜੀ, ਸਾਡੀ ਜਾਨ ਨੂੰ ਇਹਨਾਂ ਕੋਲੋਂ ਖਤਰਾ ਆ, ਕਿਉਂਕਿ ਇਹ ਅੱਜ ਵੀ ਬਾਹਰ ਫਿਰਦੇ ਰਹੇ ਤੇ ਸਾਨੂੰ ਇਹਨਾਂ ਕੋਲੋਂ ਖਤਰਾ ਵਾ। ਇਹਨਾਂ ਦਾ ਪੁਲਿਸ ਪੱਕੇ ਪ੍ਰਬੰਧ ਕਰੇ ਕਿ ਸਾਡੀ ਜਾਨ ਮਾਲ ਦੀ ਰਾਖੀ ਜੋ ਆ ਉਹਨਾਂ ਕੋਲ ਕੀਤੀ ਜਾਵੇ, ਕਿਉਂਕਿ ਸਾਨੂੰ ਖਤਰਾ ਆ। ਇਹਨਾਂ ਨੂੰ ਜਿੰਨਾ ਵੀ ਤਗੜੇ ਤੋਂ ਤਗੜਾ ਪਰਚਾ 307 ਹੋ ਜੇ, ਘਰ ਦੀ ਲੁੱਟ ਮਾਰ ਆ, ਉਹਦੇ ਤੇ ਜੋ ਪਰਚਾ ਬਣਦਾ 452 ਉਹ ਲੱਗੇ, 26 ਲੱਗੇ, ਕਿਉਂਕਿ ਸਾਡੀ ਬੇਰਹਿਮੀ ਨਾਲ ਕੁੱਟਮਾਰ ਕਰਕੇ ਵੱਢ ਟੁੱਕ ਕਰਕੇ ਗਏ ਨੇ।
ਐਕਸ ਸਰਪੰਚ ਭਗਤ ਸਿੰਘ ਕਠਾਣਾ। ਉਹਦੇ ਬਾਰੇ ਮੈਂ ਤੇ ਇਹੋ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਉਹ ਮੁੰਡਾ ਮਿਹਰ ਸਿੰਘ ਆ, ਉਹ ਉੱਥੇ ਕੂੰਟੀ ਵਿਆਹਿਆ ਵਾ, ਉਹ ਉੱਥੇ ਰਹਿੰਦੇ, ਉਹਦੇ ਬੱਚੇ ਕੋਲ ਪਤਾ ਨਹੀਂ ਗੁੱਸੇ ਨਾਰਾਜ਼ਗੀ ਹੋਊਗੀ। ਤੇ ਜਿਹੜੀ ਉਹ ਬਘੇਲ ਸਿੰਘ ਦੀ ਗੱਲ ਕਰਦੇ ਆ, ਬਘੇਲ ਸਿੰਘ ਦਾ ਤੇ ਮਿਹਰ ਸਿੰਘ ਨਾਲ ਕੋਈ ਲੈਣ ਦੇਣ ਨਹੀਂ, ਨਾ ਕੂਣ ਬੋਲਣਾ। ਇਹ ਸਾਡੇ ਮੁੰਡਿਆਂ ਦੀ ਭੈਣੀ ਫਾਈਨਾਂਸ ਦੀ ਦੁਕਾਨ ਆ, ਉਹਨਾਂ ਨਾਲ ਕੰਮ ਕਰਦਾ। ਇਹਦੇ ਪਿਓ ਨੇ ਵੀ ਮਿਹਰ ਸਿੰਘ ਨੂੰ ਬੇਦਖਲ ਕੀਤਾ ਵਾ, ਉਹਨਾਂ ਦਾ ਕੋਈ ਕੂਣ ਬੋਲਣੀ ਨਹੀਂ ਉਹਦੇ ਨਾਲ। ਤੇ ਜਿਸ ਰਾਤ ਦੀ ਇਹ ਘਟਨਾ ਦੱਸਣ ਡਿਆ 4 ਤਰੀਕ ਦੀ, ਉਦਣ ਤੇ ਇਹ ਸਾਡੇ ਮੁੰਡਿਆਂ ਨਾਲ ਉੱਥੇ ਭੈਣੀ ਮੀਆਂ ਖਾਨ ਦੁਕਾਨ ਤੇ ਸੀ। ਉੱਥੋਂ ਇੱਕ ਬਿਗ ਸ਼ੋਟ ਹੋਟਲ ਆ, ਉੱਥੋਂ ਇਹ ਖਾਣਾ ਖਾ ਕੇ ਰਾਤ ਨੂੰ 11:45 ਵਜੇ, 11:30, 11:45 ਵਜੇ ਘਰ ਪਹੁੰਚੇ ਆ। ਉਹਨਾਂ ਦੇ ਨਾਲ ਹੀ ਇਹ ਜਿਹੜੇ ਇਲਜ਼ਾਮ ਲਾਉਣ ਡਿਆ ਹਮਲਾ ਕਰਨ ਦੇ, ਇਹ ਬਘੇਲ ਸਿੰਘ ਦੇ ਤੇ ਉਹਦੇ ਫਾਦਰ ਤੇ, ਬਿਲਕੁਲ ਬੇਬੁਨਿਆਦ, ਸਰਾਸਰ ਝੂਠੇ ਆ, ਜਿਨ੍ਹਾਂ ਦੇ ਨਾਲ ਇਹਨਾਂ ਦਾ ਕੋਈ ਲੈਣੋਂ ਦੇਣ ਨਹੀਂ। ਇਹਨਾਂ ਵਾਸਤੇ ਇਹੋ ਮੰਗ ਕਰਦੇ ਆ ਵੀ ਝੂਠ ਕਿਸੇ ਤੇ ਪਰਚਾ ਨਾ ਕਰਾਇਆ ਜਾਵੇ, ਜਿਹੜਾ ਸੱਚ ਆ ਉਹ ਸਾਹਮਣੇ ਆਉਣਾ ਚਾਹੀਦਾ ਵੀ ਕਿੰਨੇ ਹਮਲਾ ਕੀਤਾ ਤੇ ਕਿੰਨੇ ਸੱਟਾਂ ਲਾਈਆਂ। ਝੂਠ ਨਹੀਂ ਕਿਸੇ ਤੇ ਪਰਚਾ ਹੋਣਾ ਚਾਹੀਦਾ। ਜੇ ਇਹ ਵਿੱਚ ਨੇ ਤੇ ਇਹਨਾਂ ਦੇ ਆਉਣਾ ਚਾਹੀਦਾ, ਪਰ ਵਿੱਚ ਨਹੀਂ ਗਏ ਹੈਗੇ।
ਦੇਖੋ, ਮੈਨੂੰ 6 ਮਹੀਨੇ ਹੋ ਗਏ, ਘੱਟੋ ਘੱਟ 7 ਮਹੀਨੇ। ਇੱਕ ਤੇ ਮੇਰੇ ਭਰਾ ਨਾਲ ਕਦੀ ਗੱਲ ਨਹੀਂ ਹੋਈ ਮੇਰੇ ਫੋਨ ਤੇ, ਮੇਰੇ ਫੋਨ 'ਚ ਚੱਲਾਂ ਕਾਲਾਂ ਕਢਾਈਆਂ ਜਾਣ। ਦੂਜੀ ਗੱਲ, ਜਿਹਦੇ ਤੇ ਹਮਲਾ ਹੋਇਆ ਜਾਂ ਜੋ ਵੀ ਹੋਇਆ, ਉਹਦੇ ਰਿਸ਼ਤੇਦਾਰ ਹੀ, ਉਹਨਾਂ ਨੂੰ ਮੈਂ ਨਹੀਂ ਜਾਣਦਾ ਕੌਣ ਆ ਜਿਹਤੇ ਹਮਲਾ ਹੋਇਆ। ਨਾ ਹੀ ਮੈਨੂੰ ਉਹਦੇ ਫਾਦਰ ਬਾਰੇ ਪਤਾ ਵਾ ਕੌਣ ਆ, ਜਾਂ ਉਹ ਜਿਹੜਾ ਬਿਆਨ ਦੇਣ ਡਿਆ, ਜਿਹਨੇ ਇਲਜ਼ਾਮ ਲਾਏ ਆ। ਸਿਰਫ ਮੈਂ ਆਪਣੀ ਭਰਜਾਈ ਨੂੰ ਜਾਣਦਾ ਹਾਂ ਕਿ ਉਹ ਹਨਾ ਉੱਥੇ ਵਿਆਹਿਆ ਕੂਟਾ ਮਿੰਡਾ। ਹਾਂਜੀ।
11 ਵਜੇ ਤੱਕ ਇਹਨਾਂ ਨੇ ਕਿਹਾ 11 ਵਜੇ, ਮੈਂ ਤੇ ਭੈਣੀ ਮੀਆਂ ਖਾਂ ਫਨਾਸ਼ ਲਾ ਫਨਾਸ਼ ਕੰਮ ਕਰਦਾ ਤੇ ਅਸੀਂ 11:30 ਵਜੇ ਤੋਂ ਉਹਨਾਂ ਦੇ ਨਾਲ ਹੀ ਰਹੇ ਆ, ਸਿੱਧਾ ਘਰ ਆਏ ਆ। ਮੇਰੇ ਆਪਾਂ ਰਿਕਾਰਡਿੰਗਾਂ ਵੀ ਮੈਂ ਕਢਾਈਆਂ ਸੀਗੀਆਂ ਆ ਤੋਂ। ਚਲੋ ਮੈਨੂੰ ਪਤਾ ਲੱਗਾ ਵੀ ਇਹ ਗੱਲਬਾਤ ਚੱਲ ਰਹੀ ਆ ਹੋਟਲ ਤੋਂ ਆ। ਦੇਖੋ ਜੀ, 11:30 ਵਜੇ ਮੈਂ ਉੱਥੇ ਆ।
ਹੋਟਲ ਤੋਂ ਖਾਣਾ ਖਾ ਕੇ ਅਸੀਂ ਘਰ
ਆਹੀ ਨਾਲ ਆਪਣੇ ਵੀਰ ਹੋਣੀ ਰੰਧਾਵਾ। ਚਲੋ ਜੋ ਵੀ ਹੋਇਆ ਇਹਨਾਂ ਦਾ ਸਾਨੂੰ ਨਹੀਂ ਪਤਾ, ਜਾਂ ਹੁਣ ਪਿਆ ਜਾਂ ਲੜਾਈ ਹੋਈ ਜਾਂ ਝਗੜਾ ਹੋਇਆ। ਸਾਨੂੰ ਅੱਜ ਪਤਾ ਲੱਗਾ ਝੂਠਾ ਜਿਹੜਾ ਨਾਂ ਲੱਗ ਰਿਹਾ, ਉਹਦੀ ਪੜਤਾਲ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਆ ਤੇ ਜਿਹੜਾ ਦੋਸ਼ੀ ਦੇ ਜੋ ਉੱਤੇ ਮੌਜੂਦ ਆ, ਉੱਤੇ ਪਰਚਾ ਹੋਣਾ ਚਾਹੀਦਾ। ਹਾਂਜੀ।